ਇਹ ਦੇਖੋ ਜੀ, ਆਹ ਕਣਕ ਜਿਹੜੀ ਬੀਜੀ ਹੋਈ ਆ, ਜਿਹਦੇ 'ਚ ਆਪਾਂ ਖੜੇ ਆ, ਇਹ ਬਗੈਰ ਵਾਹੀ ਤੋਂ ਬੀਜੀ ਹੋਈ ਆ। ਖੜੇ ਮੁੱਢਾਂ ਦੇ ਵਿੱਚ ਝੋਨੇ ਨੇ ਛਿੱਟਾ ਦੇ ਕੇ ਤੇ ਮਲਚਰ ਫੇਰਤਾ ਤੇ ਪਾਣੀ ਲਾਤਾ। ਇਹਦਾ ਬਹੁਤ ਫਰਕ ਆ ਉਹਦੇ ਨਾਲੋਂ। ਤੇ ਟਾਕੀ ਕੰਪਨੀ ਦਾ ਬੀਜ ਲਾਇਆ ਹੋਇਆ ਜੀ। ਇਹ ਮੈਂ ਕਾਫੀ ਮਹਿੰਗਾ ਹੈ, ਉਹਦੇ ਨਾਲੋਂ ਤਿੰਨ ਚਾਰ ਗੁਣਾ ਹੁੰਦਾ, ਪਰ ਐਤਕੀ ਦੇਖਾਂਗੇ ਇਹਦਾ ਵੀ ਅਸੀਂ ਵੀ ਕੀ ਇਹਦੀ ਯੀਲਡ ਨਿਕਲਦੀ ਆ।
ਜਲ ਹੀ ਜੀਵਨ ਹੈ, ਜਲ ਹੈ ਤੋ ਕਲ ਹੈ। ਇਹ ਦੋ ਲਾਈਨਾਂ, ਦੋ ਵਾਕ ਹੈ ਜਿਹੜੇ, ਇਹਨਾਂ ਵਿੱਚ ਬੇਸ਼ੱਕ ਇਹ ਦੇਖਣ ਨੂੰ ਬਹੁਤ ਛੋਟੇ ਲੱਗਦੇ ਨੇ, ਪਰ ਇਹਨਾਂ ਵਿੱਚ ਜੀਵਨ ਦਾ ਬਹੁਤ ਵੱਡਾ ਸੱਚ ਛੁਪਿਆ ਹੈ। ਜੇਕਰ ਜਲ ਨਾ ਬਚਾਇਆ ਗਿਆ, ਪਾਣੀ ਨਾ ਬਚਾਇਆ ਗਿਆ, ਤਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਬਹੁਤ ਵੱਡਾ ਸੰਤਾਪ ਭੋਗਣਗੀਆਂ। ਇਸ ਪਾਣੀ ਨੂੰ ਬਚਾਉਣ ਦੇ ਲਈ, ਜਿਹਦੇ ਨਾਲ ਹਰ ਜੀਵ ਜੰਤੂ, ਹਰ ਮਨੁੱਖ ਲਈ ਪਾਣੀ ਲੋੜੀਂਦਾ ਹੈ, ਜਿਸ ਨੂੰ ਬਚਾਉਣ ਦੇ ਲਈ ਅਨੇਕਾਂ ਲੋਕ ਵੱਖਰੇ ਤੌਰ ਤੇ ਉਪਰਾਲੇ ਕਰ ਰਹੇ ਨੇ, ਪਰ ਕੁਝ ਕਿਸਾਨ ਇਹੋ ਜਿਹੇ ਨੇ ਜਿਹੜੇ ਖੇਤੀਬਾੜੀ ਜ਼ਰੀਏ ਆਮਦਨ ਵੀ ਕਮਾ ਰਹੇ ਨੇ ਔਰ ਪਾਣੀ ਦੇ ਬਚਾਉਣ ਦੇ ਵਿੱਚ ਵੀ ਵੱਡੇ ਉਪਰਾਲੇ ਕਰ ਰਹੇ ਨੇ। ਅਜਿਹੇ ਇੱਕ ਕਿਸਾਨ ਨੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਲੀਹਾਂ ਤੋਂ ਦਲਵਾਰਾ ਸਿੰਘ ਜੀ। ਆਓ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕਿਵੇਂ ਆਪਣੇ ਫਸਲ ਉਗਾ ਕੇ ਨਾ ਜਿੱਥੇ ਉਹ ਇੱਕ ਸਰਕਾਰ ਦੀ ਜਿਹੜੀ ਹੈਗੀ ਆ ਬਦਲਵੀਂ ਜਿਹੜੀ ਫਸਲਬਾੜੀ ਆ ਉਹਦੇ ਤਹਿਤ ਕੰਮ ਕਰ ਰਹੇ ਨੇ, ਉੱਥੇ ਚੰਗੀ ਆਮਦਨ ਕਮਾ ਰਹੇ ਨੇ ਤੇ ਪਾਣੀ ਦੀ ਬਚਤ ਵੀ ਵੱਡੇ ਪੱਧਰ ਤੇ ਕਰ ਰਹੇ ਨੇ। ਦਲਵਾਰਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਆਈ ਟੀਮ ਨੂੰ ਬਹੁਤ ਬਹੁਤ ਧੰਨ ਜੀ ਆਇਆਂ ਕਹਿਣਾ, ਤੇ ਆਪਣੇ ਫਾਰਮ ਦੇ ਤੁਹਾਨੂੰ ਬਹੁਤ ਬਹੁਤ ਸਤਿਕਾਰ ਦੇ ਕੇ ਜੀ ਆਇਆਂ ਕਹਿਣਾ ਜੀ।
ਦਲਵਾਰਾ ਸਿੰਘ ਜੀ, ਜਿਹੜੀ ਤੁਸੀਂ ਇਹ ਖੇਤੀ ਸਟਾਰਟ ਕੀਤੀ ਹੈ, ਇਹ ਖਿਆਲ ਕਿੱਥੋਂ ਆਇਆ ਤੁਹਾਨੂੰ?
ਇਹ ਦੇਖੋ ਜੀ, ਅੱਜ ਜਿਹੜਾ ਸਮੇਂ ਦੀ ਲੋੜ ਆ ਵੀ ਅਸੀਂ ਧਰਤੀ, ਹਵਾ ਤੇ ਪਾਣੀ ਨੂੰ ਦੀ ਸਿਹਤ ਵੀ ਬਰਕਰਾਰ ਰੱਖੀਏ, ਕਿ ਉਹਦੇ ਵਿੱਚ ਹੁਣ ਜ਼ਿਆਦਾ ਅਸੀਂ ਖਾਦ, ਦਵਾਈਆਂ, ਸਪਰੇਆਂ ਕਰਕੇ ਜ਼ਮੀਨ ਦੀ ਸਿਹਤ ਜਿੱਥੇ ਵਿਗੜ ਰਹੀ ਆ, ਉੱਥੇ ਅਸੀਂ ਰਵਾਇਤੀ ਫਸਲਾਂ ਦੇ ਨਾਲ ਪਾਣੀ ਦਾ ਵੀ ਬਹੁਤ ਵਰਤੋਂ ਕਰ ਰਹੇ ਹਾਂ। ਕਿਉਂ ਜਿਵੇਂ ਦੇਖਦੇ ਹਾਂ ਹਰ ਹਰ ਸਾਲ ਇੱਕ ਇੱਕ ਦੋ ਦੋ ਫੁੱਟ ਪਾਣੀ ਘਟਦਾ ਰਹਿੰਦਾ। ਜਿਵੇਂ ਖੇਤੀਬਾੜੀ ਯੂਨੀਵਰਸਿਟੀ ਵਾਲੇ ਮਾਹਰ ਦੱਸਦੇ ਵੀ ਪਿਛਲੇ ਸਾਲ ਪਚਵੰਜਾ ਸੈਂਟੀਮੀਟਰ ਪਾਣੀ ਥੱਲੇ ਚਲਿਆ ਗਿਆ, ਤੇ ਉਸੇ ਤਹਿਤ ਇਹ ਹੁਣ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿੱਥੇ ਅਸੀਂ ਹੋਰ ਚੀਜ਼ਾਂ, ਕਾਰਾਂ, ਕੋਠੀਆਂ, ਜ਼ਮੀਨਾਂ ਦੇ ਕੇ ਜਾਣੀਆਂ, ਉੱਥੇ ਉਹਨਾਂ ਨੂੰ ਸ਼ੁੱਧ ਵਾਤਾਵਰਣ ਵੀ ਦੇ ਕੇ ਜਾਈਏ ਤੇ ਪਾਣੀ ਦੀ ਬਚਤ ਵੀ ਰੱਖੀਏ। ਇਸੇ ਤਹਿਤ ਜਿਵੇਂ ਯੂਨੀਵਰਸਿਟੀ ਜਾਂ ਸਰਕਾਰ, ਬਾਕੀ ਐਨ ਜੀ ਓਸ ਹੈਗੀਆਂ ਕੰਮ ਕਰਦੀਆਂ, ਉਹ ਸਾਨੂੰ ਆ ਕੇ ਸਮੇਂ-ਸਮੇਂ ਗਾਈਡ ਕਰਦੀਆਂ। ਉਹਨਾਂ ਦੇ ਤਹਿਤ ਜਿਵੇਂ ਹੁਣ ਝੋਨਾ ਅਸੀਂ ਬੀਜਦੇ ਹਾਂ, ਕੱਦੂ ਦੀ ਪ੍ਰਣਾਲੀ ਛੱਡ ਕੇ ਡੀ ਐਸ ਆਰ ਵਿਧੀ ਨਾਲ ਬੀਜ ਰਹੇ ਹਾਂ, ਉਹਦੇ ਨਾਲ ਤਕਰੀਬਨ ਪਝੱਤਰ ਪਰਸੈਂਟ ਪਾਣੀ ਦੀ ਬਚਤ ਹੋ ਜਾਂਦੀ ਹੈ ਝੋਨੇ ਝੋਨੇ 'ਚ। ਸਿਰਫ ਦੋ ਤਿੰਨ ਕੁਆਂਟਲ ਦਾ ਲਾਸ ਹੁੰਦਾ ਸਾਨੂੰ ਤੇ ਬਾਕੀ ਫ- ਸ- ਫਸਲ ਬਹੁਤ ਉਸ ਤਰ੍ਹਾਂ ਹੋ ਜਾਂਦੀ ਆ। ਪਹਿਲਾਂ ਨਦੀਨਾਂ ਦੀ ਸਮੱਸਿਆ ਆਉਂਦੀ ਸੀ, ਹੁਣ ਦਵਾਈਆਂ ਇਹੋ ਜਿਹੀਆਂ ਚੱਲ ਪਈਆਂ ਵੀ ਨਦੀਨਾਂ ਦੀ ਸਮੱਸਿਆ ਵੀ ਨਹੀਂ ਆਉਂਦੀ। ਤੇ ਇਹ 'ਚ ਹੋ ਗਈ ਆਪਣੀ ਸਾਉਣੀ ਦੀ ਗੱਲ। ਤੇ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਕਣਕ ਨਾਲੋਂ ਮੈਂ ਪਿਆਜ਼ ਦੀ ਖੇਤੀ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਆ, ਤੁਸੀਂ ਇਹ ਦੇਖ ਰਹੇ ਹੋ। ਤੇ ਇਹਦੇ ਵਿੱਚ ਵੀ ਆ ਸਪ੍ਰਿੰਕਲਰ ਸਿਸਟਮ ਲਾ ਕੇ ਇਹਦੇ ਨਾਲ ਵੀ ਪਾਣੀ ਦੀ ਤਕਰੀਬਨ ਪੱਚੀ ਪਰਸੈਂਟ ਹੀ ਵਰਤੋਂ ਹੁੰਦੀ ਆ ਕਣਕ ਨਾਲੋਂ। ਜੇ ਅਸੀਂ ਇਹ ਸਪ੍ਰਿੰਕ ਫੁਆਰਾ ਸਿਸਟਮ ਲਾ ਕੇ ਤੇ ਵੀ ਅਸੀਂ ਇਹ ਲਾਉਂਦੇ ਆ ਆਪਣੀ ਖੇਤੀ, ਕਿਉਂ ਇਹਦੇ ਨਾਲ ਇੱਕ ਤਾਂ ਸਾਡੀ ਫਸਲ ਬਹੁਤ ਵਧੀਆ ਹੁੰਦੀ ਆ, ਕਿਉਂ ਫਲੱਡ ਜਿਵੇਂ ਅਸੀਂ ਸਿੰਚਾਈ ਕਰਦੇ ਆ ਉਹਦੇ ਨਾਲ ਪਾਣੀ ਦੀ ਬਚ- ਅਹ ਖਪਤ ਵੀ ਬਹੁਤ ਹੁੰਦੀ ਆ ਤੇ ਫਸਲ ਨੂੰ ਨੁਕਸਾਨ ਵੀ ਹੁੰਦਾ ਜਾਂ ਪਾਣੀ ਖੜ੍ਹ ਜਾਂਦਾ। ਤੇ ਫੁਆਰੇ ਸਿਸਟਮ ਨਾਲ ਇਹਦੇ ਨਾਲ ਪਾਣੀ ਬਹੁਤ ਹਿਸਾਬ ਦਾ ਲੱਗਦਾ ਤੇ ਫਸਲ ਨੂੰ ਨੁਕਸਾਨ ਨਹੀਂ ਹੁੰਦਾ। ਇਹਦੇ ਨਾਲ ਸਾਡੇ ਝਾੜ ਦਾ ਵੀ ਤਕਰੀਬਨ ਦਸ ਪੰਦਰਾਂ ਪਰਸੈਂਟ ਦਾ ਫਰਕ ਰਹਿੰਦਾ। ਇਸੇ ਕਰਕੇ ਲਾਇਆ। ਸਾਨੂੰ ਇਹਦੇ 'ਚ ਸਰਕਾਰ ਨੇ ਸਿਸ- ਅਹ ਦਿੱਤੀ ਆ ਸਬਸਿਡੀ ਵੀ ਤੇ ਬਹੁਤ ਵਧੀਆ ਸਿਸਟਮ। ਬਾਕੀ ਅਸੀਂ ਆ ਦੇਖੋ ਇੱਥੇ ਹਲਦੀ ਦੀ ਵੀ ਖਾ- ਕਾਸ਼ਤ ਕਰ ਰਹੇ ਹਾਂ, ਹੋਰ ਜਿੰਨੀਆਂ ਵੀ ਫਸਲਾਂ ਅਸੀਂ ਲਾ ਸਕਦੇ ਹਾਂ। ਹੁਣ ਅਗਲੇ ਸਾਲ ਤੋਂ ਅਸੀਂ ਚੁਕੰਦਰ ਦੀ ਖੇਤੀ ਕ- ਵੀ ਕਰ ਰਹੇ ਹਾਂ ਸ਼ੁਰੂ ਜੀ।
ਦਲਬਾਰਾ ਸਿੰਘ ਜੀ, ਆਮ ਤੌਰ ਤੇ ਕਿਸਾਨ ਕੀ ਕਰਦੇ ਨੇ, ਕਣਕ ਤੇ ਝੋਨੇ ਦੀਆਂ ਫਸਲਾਂ ਹੀ ਬੀਜਦੇ ਨੇ, ਪਰ ਜਿਹੜਾ ਇਹ ਤੁਹਾਨੂੰ ਜਿਹੜਾ ਪਿਆਜ਼ ਬੀਜਣ ਦਾ ਖਿਆਲ ਕਿੱਥੋਂ ਆਇਆ, ਕਿੱਥੋਂ ਆਇਆ ਆਈਡੀਆ ਔਰ ਕ- ਕਿਹਨੇ ਤੁਹਾਡੀ ਇਹਦੇ 'ਚ ਮਦਦ ਕੀਤੀ?
ਹਾਂਜੀ। ਇਹਦੇ ਵਿੱਚ ਸਾਨੂੰ ਕੁਛ ਤਾਂ ਪਹਿਲਾਂ ਜਿਵੇਂ ਐਨ ਜੀ ਓ ਮਾਨਵ ਵਿਕਾਸ ਸੰਸਥਾ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਕਣਕ ਦੇ ਝੋਨੇ ਨਾਲ ਕੋਈ ਹਟਵੀਂ ਖੇਤੀ ਕਰੋ, ਤੇ ਉਹਦੇ ਉਹਨਾਂ ਦੇ ਤੇ ਬਾਕੀ ਯੂਨੀਵਰਸਿਟੀ ਦੇ ਸਾਡੇ ਖੇਤੀਬਾੜੀ ਮਹਿਕਮੇ ਵਾਲੇ ਵੀ ਸਾਨੂੰ ਸ- ਦੱਸਦੇ ਆ, ਉਹਨਾਂ ਕਰਕੇ ਫਿਰ ਅਸੀਂ ਇਹ ਸਾਨੂੰ ਢੁਕਵਾਂ ਲੱਗਿਆ ਵੀ ਪਿਆਜ਼ ਦੀ ਖੇਤੀ ਇੱਕ ਤਾਂ ਥੋੜ੍ਹੇ ਸਮੇਂ ਦੀ ਆ ਤੇ ਇੱਕ ਇਹਦੇ ਚੋਂ ਮਾਰਕੀਟਿੰਗ ਦੀ ਕੋਈ ਸਮੱਸਿਆ ਨਹੀਂ ਆਉਂਦੀ ਤੇ ਘਰੋਂ ਵਿਕ ਜਾਂਦਾ ਤੇ ਰੇਟ ਵੀ ਵਧੀਆ। ਹੁਣ ਆਪਾਂ ਪਿਛਲੇ ਸਾਲਾਂ 'ਚ ਦੇਖਦੇ ਆ ਚੰਗੀ ਕਣਕ ਨਾਲੋਂ ਤਕਰੀਬਨ ਚਾਰ ਪੰਜ ਗੁਣਾ ਮੁਨਾਫੇ ਵਾਲੀ ਖੇਤੀ ਆ ਇਹ। ਤੇ ਖਰਚਾ ਤਾਂ ਚਲੋ ਜ਼ਰੂਰ ਇਹ ਤੇ ਵੱਧ ਹੁੰਦਾ ਲਾਉਣ ਤੇ ਬੀਜਣ ਤੇ, ਤੇ ਪਰ ਇਹਦੇ ਚੋਂ ਮੁਨਾਫਾ ਉਸ ਹਿਸਾਬ ਨਾਲ ਬਹੁਤ ਜ਼ਿਆਦਾ।
ਪਹਿਲੀ ਵਾਰ ਤੁਸੀਂ ਜਿਹੜਾ ਹੈਗਾ ਇਹ ਪਿਆਜ਼ ਆ ਉਹ ਕਿੰਨੇ ਏਕੜ 'ਚ ਬੀਜਿਆ ਸੀਗਾ ਤੇ ਇਸ ਵਾਰ ਉਹਨੂੰ ਕਿੰਨਾ ਵਧਾਇਆ ਗਿਆ?
ਹਾਂਜੀ। ਪਿਛਲੀ ਸਾਲ ਮੈਂ ਪ- ਪਿਛਲੇ ਸਾਲ ਮੈਂ ਤਕਰੀਬਨ ਡੇਢ ਕੁ ਏਕੜ ਵੇਚਿਆ ਸੀ, ਜਿਹਦੇ ਵਿੱਚੋਂ ਮੈਨੂੰ ਸਵਾ ਕੁ ਤਿੰਨ ਲੱਖ ਰੁਪਈਏ ਦੇ ਤਕਰੀਬਨ ਮੈਂ ਵੱਟਿਆ ਉਹਦੇ ਚੋਂ, ਤੇ ਉਹਦੇ ਵਿੱਚ ਸਾਰਾ ਘਰੋਂ ਵਿਕ ਗਿਆ ਤੇ ਕਿਤੇ ਮ- ਮਾਰਕੀਟ ਲੈ ਕੇ ਜਾਣ ਦੀ ਨਹੀਂ ਲੋੜ ਪਈ। ਹਾਂਜੀ।
ਤੇ ਇਸ ਦੇ ਨਾਲ ਹੀ ਜਿਹੜਾ ਤੁਸੀਂ ਖਰਚੇ ਖਰਚੇ ਦੀ ਗੱਲ ਕੀਤੀ ਆ, ਹੋਰਨਾਂ ਫਸਲਾਂ ਦੇ ਮੁਕਾਬਲੇ ਪਿਆਜ਼ ਦੀ ਖੇਤੀ ਤੇ ਖਰਚਾ ਜ਼ਿਆਦਾ ਆਉਂਦਾ ਜਾਂ ਮਿਹਨਤ ਕਿੰਨਾ ਕੁ- ਕਿੰਨੀ ਕੁ ਆਉਂਦੀ ਹੈ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਹਾਂ। ਹਾਂ, ਇਹਦੇ ਇਹਦੇ ਵਿੱਚ ਮਿਹਨਤ ਤਾਂ ਦੇਖੋ ਜੀ, ਲਵਾਈ ਦਾ ਇਹਦੇ ਤੇ ਬਹੁਤ ਖਰਚਾ ਆਉਂਦਾ, ਤੇ ਬਾਕੀ ਗੋਡੀ ਗਾਡੀ ਦਾ ਤਾਂ ਹੁਣ ਦਵਾਈਆਂ ਚੱਲ ਪਈਆਂ, ਗੋਡੀ ਦਾ ਕੋਈ ਖਾਸ ਖਰਚਾ ਨਹੀਂ ਆਉਂਦਾ। ਲਾਉਣ ਤੇ ਤਕਰੀਬਨ ਇਹਦੇ ਚ ਪੈਂਤੀ ਚਾਲੀ ਹਜ਼ਾਰ ਰੁਪਈਆ ਏਕੜ ਤੇ ਖਰਚਾ ਆ ਜਾਂਦਾ।
ਤੇ ਆਮਦਨ ਦੀ ਗੱਲ ਕੀਤੀ ਜਾਵੇ, ਆਮਦਨ ਕਿੰਨੀ ਕੁ ਹੈ ਇਹਦੇ ਵਿੱਚ?
ਆ- ਆਮਦਨ ਤਾਂ ਹੁਣ ਦੇਖੋ ਵੀ ਘ- ਘੱਟੋ ਘੱਟ ਪੰਜ ਲੱਖ ਰੁਪਈਏ ਤੱਕ ਵੀ ਇਹ ਅਸੀਂ ਜਾ ਸਕਦੇ ਹਾਂ। ਐਤਕੀ ਦੇਖਦੇ ਹਾਂ, ਪਿਛਲੇ ਸਾਲ ਹੋਰ ਤਰੀਕੇ ਨਾਲ ਆਇਆ ਸੀ ਤੇ ਐਤਕੀ ਹੋਰ ਤਰੀਕੇ ਨਾਲ ਆਇਆ, ਉਸ ਦੇਖਦੇ ਹਾਂ ਵੀ ਐਤਕੀ ਕਿੰਨੇ ਹਿਸਾਬ ਨਾਲ।
ਸਰਕਾਰ ਵੱਲੋਂ ਫਸਲੀ ਵਿਭਿੰਨਤਾ ਦੇ ਤਹਿਤ ਪ੍ਰਚਾਰ ਕੀਤਾ ਜਾ ਰਿਹਾ ਕਿ ਵੀ ਕਿਸਾਨ ਝੋਨੇ ਤੇ ਜਿਹੜੀ ਕਣਕ ਦੀ ਰਵਾਇਤੀ ਫਸਲ ਨੂੰ ਛੱਡ ਕੇ ਹੋਰ ਫਸਲਾਂ ਜਾਂ ਜਿਹੜੇ ਬੀਜ, ਸੌਰੀ, ਸਬਜ਼ੀਆਂ ਵਗੈਰਾ ਉਹ ਉਗਾਉਣ। ਤੁਸੀਂ ਇਹ ਪਹਿਲ ਕੀਤੀ ਆ, ਕਿ ਸਰਕਾਰ ਵੱਲੋਂ ਕੋਈ ਤੁਹਾਨੂੰ ਸਹਾਇਤਾ ਮਿਲੀ ਹੈ ਕਿਸ ਤਰ੍ਹਾਂ ਦੀ?
ਨਹੀਂ, ਸਰਕਾਰ ਵਿੱਚ ਕੋਲੋਂ ਸਾਨੂੰ ਕੋਈ ਇਹਦੇ ਵਿੱਚ ਨਾ ਵਿੱਤੀ ਨਾ ਕੋਈ ਤਕਨੀਕੀ ਕੋਈ ਸਹਾਇਤਾ ਨਹੀਂ ਮਿਲੀ, ਪਰ ਅਸੀਂ ਕਿਉਂ ਇਹਦੇ ਵਿੱਚ ਲੇਬਰ ਬਹੁਤ ਖਪਤ ਹੁੰਦੀ ਆ। ਅਸੀਂ ਸਰਕਾਰ ਤੋਂ ਮੈਂ ਤਾਂ ਇਹ ਮੰਗ ਕਰਦਾ ਵੀ ਜਿਵੇਂ ਨਰੇਗਾ ਵਾਲੀ ਲੇਬਰ ਆ ਤੇ ਉਹਨਾਂ ਨੂੰ ਬਹੁਤ ਘੱਟ ਕੰਮ ਮਿਲਦਾ, ਵੀ ਜੇ ਉਹੀ ਸਾਨੂੰ ਲੇਬਰ ਸਸਤੇ ਰੇਟਾਂ ਤੇ ਮਿਲ ਜਾਵੇ ਤੇ ਸਾਨੂੰ ਬਹੁਤ ਵੱਡਾ ਹੁਲਾਰਾ ਇਸ ਖੇਤੀ ਨੂੰ ਮਿਲ ਸਕਦਾ ਤੇ ਸਾਡਾ ਵੀ ਬਚਤ ਹੋ ਜਾਂਦੀ ਹੈ ਤੇ ਲੇਬਰ ਨੂੰ ਕੰਮ ਵੀ ਮਿਲ ਸਕਦਾ। ਤੇ ਇਹੀ ਵੱਡੀ ਪ੍ਰੋਬਲਮ ਲੇਬਰ ਬਹੁਤ ਆਉਂਦੀ ਕਰਕੇ, ਉਹਦੇ ਕਰਕੇ ਲੋਕੀ ਜਿਹੜੀਆਂ ਵਿਭਿੰਨਤਾ ਵਾਲੀਆਂ ਫਸਲਾਂ ਉਹ ਬੀਜਦੇ ਨਹੀਂ।
ਪਾਣੀ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਜਿਹੜਾ ਪੱਧਰ ਆ ਉਹ ਲਗਾਤਾਰ ਡਿੱਗਦਾ ਜਾ ਰਿਹਾ, ਤੇ ਜਿਹੜੇ ਇਹ ਪਿਆਜ਼ ਆ ਜਾਂ ਝੋਨੇ ਦੇ ਮੁਕਾਬਲੇ ਪਿਆਜ਼ ਕਿੰਨਾ ਕੁ ਘੱਟ ਪਾਣੀ ਖਾਂਦਾ?
ਹਾਂਜੀ, ਹਰੇ
ਇੱਕ ਤੁਸੀਂ ਇਹ ਫੁਹਾਰਾ ਜਿਹੜੀ ਵਿਧੀ ਲਾਈ ਆ, ਇਹਦੇ ਨਾਲ ਕਿੰਨੀ ਕੁ ਪਾਣੀ ਦੀ ਬਚਤ ਹੁੰਦੀ ਹੈ?
ਇਹਦੇ ਨਾਲ ਇਉਂ ਜੀ, ਦੇਖੋ ਜੀ, ਦੂਜੇ ਪਾਣੀ ਇਹਦੇ ਨਾਲੋਂ ਪਝੱਤਰ ਪਰਸੈਂਟ ਪਾਣੀ ਦੀ ਬਚਤ ਆ ਫੁਆਰਾ ਸਿਸਟਮ ਨਾਲ। ਤੇ ਐਵੇਂ ਜੇ ਅਸੀਂ ਝੋਨੇ ਦੀ ਡੀਐਸ ਸਿੱਧੀ ਬਿਜਾਈ ਕਰਦੇ ਆ, ਉਹਦੇ ਨਾਲ ਵੀ ਪਝੱਤਰ ਪਰਸੈਂਟ ਸਾਡਾ ਪਾਣੀ ਦੀ ਬਚਤ ਹੋ ਜਾਂਦੀ ਹੈ। ਕਿਉਂ ਉਹਦੇ 'ਚ ਹਫ਼ਤੇ ਦਸਾਂ ਦਿਨਾਂ ਪਿੱਛੋਂ ਪਾਣੀ ਲਾਉਣਾ ਪੈਂਦਾ, ਮਹੀਨਾ ਡੇਢ ਮਹੀਨੇ। ਜਿਵੇਂ ਪਿਛਲੇ ਸਾਲ ਬਾਰਿਸ਼ ਠੀਕ ਰਹੀ ਆ, ਡੇਢ ਮਹੀਨਾ ਅਸੀਂ ਬਿਲਕੁਲ ਮੋਟਰ ਚਲਾ ਕੇ ਨਹੀਂ ਦੇਖੀ, ਕਿਉਂ ਪਾਣੀ ਮੀਂਹ ਦੇ ਪਾਣੀ ਨਾਲ ਹੀ ਸਰਦਾ ਰਿਹਾ।
ਤੇ ਗੱਲ ਕੀਤੀ ਜਾਵੇ ਤੁਹਾਨੂੰ ਇਸ ਤੇ ਕਿੰਨਾ ਕੁ ਟਾਈਮ ਦੇਣਾ ਪੈਂਦਾ ਜਾਂ ਕੀ ਲੇਬਰ ਵਗੈਰਾ ਸੜੀ ਹੋਈ ਹੈ?
ਇਹ ਨਹੀਂ, ਇਹ ਕੋਈ ਏਡੀ ਖਾਸ ਬਾਹਲੀ ਕੇਅਰ ਮੰਗਣ ਵਾਲੀ ਚੀਜ਼ ਹੈ ਨਹੀਂ ਫਸਲ, ਤੇ ਆਰਾਮ ਨਾਲ ਬਾਥਣ ਸਵੇਰ ਗੇੜਾ ਮਾਰ ਕੇ ਵੀ ਇਹ ਚੱਲ ਸਕਦੀ ਹੈ। ਕਿਉਂ ਮੇਰਾ ਇੱਕ ਬੰਦਾ ਰੱਖਿਆ, ਉਹ ਵਿੱਚ ਦਿਨੇ ਇੱਥੇ ਦੇਖਦਾ ਰਹਿੰਦਾ ਤੇ ਪਾਣੀ ਬਦਲਣਾ ਜਾਂ ਕਿਵੇਂ ਹੋਰ ਹੋਰ ਕੋਈ ਏਡੀ ਬਾਹਲੀ ਖਾਸ ਏਡੀ ਲੇਬਰ ਦੀ ਲੋੜ ਨਹੀਂ ਪੈਂਦੀ।
ਅੱਗੇ ਗੱਲ ਕਰੀਏ ਤਾਂ ਕਿਸਾਨਾਂ ਨੂੰ ਜਿਹੜੇ ਰਵਾਇਤੀ ਫਸਲਾਂ 'ਚ ਅਜੇ ਨਹੀਂ, ਇੱਧਰੋਂ ਰਵਾਇਤੀ ਫਸਲਾਂ ਦੇ ਵਿੱਚੋਂ ਨਹੀਂ ਨਿਕਲੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਥੋੜਾ ਥੋੜੇ ਤੋਂ ਸ਼ੁਰੂ ਕਰੋ ਤੁਸੀਂ। ਜਿਵੇਂ ਮੈਂ ਪਿਛਲੇ ਸਾਲ ਤਜਰਬੇ ਦੀ ਖਾਤਰ ਡੇਢ ਕੁ ਏਕੜ ਲਾਇਆ ਸੀ, ਤੇ ਵੀ ਥੋੜੇ ਪੱਧਰ ਤੇ ਸ਼ੁਰੂ ਕਰਕੇ ਜਾਂ ਤੁਹਾਨੂੰ ਤਜਰਬਾ ਜੀ ਤੁਸੀਂ ਆਪਣੇ ਆਪ ਵਧਾਓਗੇ, ਕਿਉਂ ਕਿਸੇ ਦੇ ਕਹਿਣ ਨਾਲੋਂ ਆਪਦੇ ਤਜਰਬੇ ਤੋਂ ਬੰਦਾ ਬੰਦਾ ਵੱਧ ਸਿੱਖਦਾ।
ਪਿਛਲੀ ਵਾਰ ਡੇਢ ਏਕੜ, ਇਸ ਵਾਰ ਕਿੰਨਾ ਲਾਇਆ?
ਐਤਕੀ ਵੀ ਦਸ ਏਕੜ ਲਾਇਆ ਜੀ।
ਓਕੇ, ਇਸ ਤੋਂ ਪਿਆਜ਼ ਦੇ ਇਲਾਵਾ ਵੀ ਤੁਸੀਂ ਜਿਹੜਾ ਹੋਰ ਕਿਸੇ ਤਰੀਕੇ ਨਾਲ ਹੋਰ ਕਿਸੇ ਫਸਲ ਰਾਹੀਂ ਜਿਹੜੀ ਪਾਣੀ ਦੀ ਬਚਤ ਕਰ ਰਹੇ ਹੋਗੇ?
ਹਾਂਜੀ, ਪਾਣੀ ਮੈਂ ਐਤਕੀ ਜਿਹੜੇ ਕਣਕ ਬੀਜੀ ਆ, ਸਾਰੀ ਕਣਕ ਦਾ ਕੱਲਾ ਪਾਣੀ ਦੀ ਨਹੀਂ ਬਚਤ, ਉਹਦੇ ਵਿੱਚ ਮਸ਼ੀਨਰੀ ਦੀ ਬਚਤ, ਡੀਜ਼ਲ ਦੀ ਬਚਤ, ਸਮੇਂ ਦੀ ਬਚਤ, ਸਾਰਾ ਕੁਝ ਕੀਤਾ। ਕਿਉਂ ਬਗੈਰ ਵਾਹੀ ਤੋਂ ਕਣਕ ਮੈਂ ਬੀਜਦਾ ਜੀ, ਸਿਰਫ ਚਾਰ ਤਿੰਨ ਚਾਰ ਲੀਟਰ ਨਾਲ ਇੱਕ ਏਕੜ ਬੀਜਿਆ ਜਾਂਦਾ ਉਹਦੇ 'ਚ। ਉਹ ਦੇਖ ਲਓ, ਤੁਹਾਨੂੰ ਮੈਂ ਕਣਕ ਦਿਖਾਉਂਦੇ ਆ ਵੀ ਕਣਕ ਕਿਵੇਂ ਬਹੁਤ ਵਧੀਆ ਦੂਜੀਆਂ ਕਣਕਾਂ ਵਰਗੀ ਉਹ ਖੜੀ।
ਦਲਵਾਰਾ ਜੀ, ਆਮ ਤੌਰ ਤੇ ਜਿਹੜੇ ਹੈਗੇ ਆ ਬਜ਼ੁਰਗ ਉਹ ਬੈਠ ਜਾਂਦੇ ਨੇ, ਉਹ ਤੁਹਾਡੀ ਉਮਰ ਜਿਹੜੀ ਲਾ- ਤੁਸੀਂ ਦੱਸਿਆ ਵੀ ਸਤਾਹਠ ਸਾਲ ਉਮਰ ਆ, ਤੇ ਇਹਦਾ ਕੀ ਰਾਜ਼ ਹੈਗਾ?
ਇਹਦੇ 'ਚ ਇਹੀ ਆ ਵੀ ਮੈਂ ਐਕਟਿਵ ਰਹਿਣਾ। ਜਦੋਂ ਆਪਾਂ ਕੰਮ ਛੱਡ ਦਿਆਂਗੇ, ਘਰੇ ਬਹਿ ਜਾਂਗੇ, ਤੁਸੀਂ ਬਿਮਾਰ ਹੋ ਜਾਓਗੇ, ਤੁਹਾਡੀ ਸਿਹਤ ਦਾ ਹੀ ਫਰਕ ਪੈਣਾ। ਜਾਂ ਤੁਸੀਂ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਤੁਸੀਂ ਫਿੱਟ ਹੋ ਤੇ ਫਿੱਟ ਰਹਿੰਦੇ ਹੋ।
ਅ, ਸੋ ਤੁਸੀਂ ਦੇਖਿਆ, ਇਹਦੇ ਨਾਲ ਹੀ ਆਪਣੇ ਨਾਲ ਮਾਨਵ ਵਿਕਾਸ ਸੰਸਥਾ ਦੇ ਬਲਜਿੰਦਰ ਸਿੰਘ ਜੀ ਵੀ ਜੁੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਲਜਿੰਦਰ ਸਿੰਘ ਜੀ, ਜਿਹੜਾ ਦਲਵਾਰਾ ਸਿੰਘ ਜੀ ਦਾ ਇਹ ਉਪਰਾਲਾ ਗਾ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ ਜੀ, ਮਾਨਵ ਵਿਕਾਸ ਸੰਸਥਾ ਨਾਲ ਕੰਮ ਕਰਦਾ ਜੀ। ਮੇਰੇ ਕੋਲੇ ਜਿਵੇਂ ਬਾਰਾਂ ਪਿੰਡ ਆ ਜੀ, ਸਾਰਿਆਂ ਬਾਰਾਂ ਪਿੰਡਾਂ ਦੇ ਵਿੱਚੋਂ ਮੈਂ ਸਰਦਾਰ ਦਲਵਾਰਾ ਸਿੰਘ ਲੀਹਾਂ ਨੂੰ ਪਹਿਲ ਦੇ ਆਧਾਰ ਤੇ ਚੁਣਿਆ ਜੀ। ਇਹਨਾਂ ਨੇ ਮਤਲਬ ਪਾਣੀ ਬਚਾਉਣ 'ਚ ਵੀ ਪਹਿਲ ਕੀਤੀ ਆ, ਸਿੱਧੀ ਬਿਜਾਈ ਕਰਨ 'ਚ ਵੀ ਪਹਿਲ ਕੀਤੀ ਆ। ਬਾਕੀ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਉਹ ਵੀ ਇਹਨਾਂ ਨੇ ਮਤਲਬ ਸਾਰੇ ਖੇਤ ਹੀ ਵਿੱਚ ਪਰਾਲੀ ਦਾ ਪ੍ਰਬੰਧ ਕਰਕੇ ਕੀਤਾ ਜੀ। ਯਾਨੀ ਸਾਰੇ ਕੰਮਾਂ ਦੇ ਵਿੱਚ ਇਹ ਪਹਿਲ ਦੇ ਆਧਾਰ ਤੇ ਇਹਨਾਂ ਨੇ ਕੰਮ ਕੀਤੇ। ਜਿਹੜੀ ਸਾਡੀ ਸੰਸਥਾ ਜੀ ਮਿੱਟੀ, ਪਾਣੀ, ਹਵਾ ਤਿੰਨਾਂ ਤੇ ਕੰਮ ਕਰ ਰਹੀ ਆ। ਪਾਣੀ ਮਤਲਬ ਬਚਾਉਣ ਬਾਰੇ ਵੀ ਅਸੀਂ ਸੰਦੇਸ਼ ਦੇ ਰਹੇ ਹਾਂ। ਅਸੀਂ ਹੁਣ ਠਹਿਰ ਕੇ ਮਤਲਬ ਬੂਟੇ ਵੀ ਫ੍ਰੀ ਵੰਡਦੇ, ਜਿਹੜੀ ਸਾਡੀ ਸੰਸਥਾ ਵਾ ਉਹ ਬੂਟੇ ਵੀ ਫ੍ਰੀ ਵੰਡਦੀ ਆ ਵੀ ਵਾਤਾਵਰਨ ਨੂੰ ਬਚਾਓ। ਜਿਹੜਾ ਆਪਣਾ ਪਾਣੀ ਦਾ ਪੱਧਰ ਆ ਦਿਨੋਂ ਦਿਨ ਥੱਲੇ ਜਾ ਰਿਹਾ ਵਾ। ਸਾਰੇ ਕਿਸਾਨਾਂ ਨੂੰ ਆਪਾਂ ਨੂੰ ਸੋਚਣਾ ਚਾਹੀਦਾ ਵਾ, ਪਾਣੀ ਦੀ ਆਪਾਂ ਨੂੰ ਦੁਰਵਰਤੋਂ ਨਹੀਂ ਕਰਨੀ ਚਾਹੀਦੀ।
ਅ, ਦਲਵਾਰਾ ਸਿੰਘ ਜੀ, ਜੇਕਰ ਗੱਲ ਕੀਤੀ ਜਾਵੇ ਅੱਗੇ ਤੁਹਾਡਾ ਹੋਰ ਕੀ ਅ, ਮਤਲਬ ਕੀ ਤਿਆਰੀ ਆ, ਕੀ ਪਿਆਜ਼ ਤੋਂ ਹਟ ਕੇ ਕੋਈ ਹੋਰ ਵੀ ਫਸਲਾਂ ਉਗਾਉਣ ਦੀ ਤਿਆਰੀ?
ਅਗਲੇ ਸਾਲ ਚੁਕੰਦਰ ਦੀ ਖੇਤੀ ਕਰਨ ਦਾ ਵੀ ਮੇਰਾ ਇਰਾਦਾ ਵੀ ਇਹਦੇ ਵੱਟਾਂ ਬਣਾ ਕੇ ਵਿੱਚ ਇਹਦੇ ਚੁਕੰਦਰ ਜਾਂ ਅਲੱਗ ਖੇਤ ਵਿੱਚ ਲਾਈ ਜਾਈ, ਵੀ ਉਹਦਾ ਵੀ ਇੱਕ ਤਾਂ ਫਸਲ ਉਹ ਛੇਤੀ ਖਰਾਬ ਨਹੀਂ ਹੁੰਦੀ, ਡਿਊਰੇਬਲ ਫਸਲ ਆ, ਬਹੁਤ ਸਮਾਂ ਲੈ ਜਾਂਦੀ ਹੈ ਤੇ ਜਦੋਂ ਮਰਜ਼ੀ ਉਹਨੂੰ ਵੇਚ ਲਓ, ਕੋਈ ਏਡਾ ਉਹਨੂੰ ਪ੍ਰੋਬਲਮ ਨਹੀਂ। ਉਹ ਖੇਤੀ ਜ਼ਰੂਰ ਕਰਾਂਗੇ।
ਤੇ ਤੁਹਾਡੇ ਤੋਂ ਪ੍ਰੇਰਿਤ ਹੋ ਕੇ ਕੋਈ ਹੋਰ ਵੀ ਪਿੰਡ ਦਾ ਕਿਸਾਨ?
ਹਾਂ ਹਾਂ, ਮੇਰੇ ਭ- ਭਤੀਜਾ ਕਰਨੈਲ ਸਿੰਘ, ਉਹਨੇ ਦੋ ਏਕੜ ਲਾਏ ਐਤਕੀ। ਬਾਕੀ ਹੋਰ ਦੂਰ ਦੂਜੇ ਪਿੰਡਾਂ ਦੇ ਵੀ ਮੇਰੇ ਤੋਂ ਪਨੀਰੀ ਲਿਜਾ ਕੇ ਉਹਨਾਂ ਨੇ ਅ, ਪਿਆਜ਼ ਦੀ ਖੇਤੀ ਥੋੜੀ ਥੋੜੀ ਕੀਤੀ ਆ, ਕਿੱਲਾ ਸਵਾ ਸਵਾ ਕਿੱਲਾ ਲਾਇਆ ਪੰਜ ਛੇ ਕਿਸਾਨਾਂ ਨੇ।
ਜਿਹੜਾ ਤੁਸੀਂ ਇਹ ਪਿਆਜ਼ ਬੀਜਿਆ, ਇਹਦੀ ਜਿਹੜੀ ਪਨੀਰੀ ਸੀਗੀ ਉਹ ਪਿਛਲੀ ਵਾਰ ਤਾਂ ਤੁਸੀਂ ਦੱਸਿਆ ਵੀ ਅ, ਮੈਂ ਬਾਜ਼ਾਰ ਤੋਂ ਲੈ ਕੇ ਆਏ ਸੀਗੇ, ਇਸ ਵਾਰ ਅਗਲੀ ਵਾਰ ਕੀ ਇਰਾਦਾ ਗਾ ਵੀ ਉਹ ਪਨੀਰੀ ਵੀ ਤੁਸੀਂ ਤਿਆਰ ਕਰੋਗੇ?
ਹਾਂਜੀ। ਹਾਂ, ਐਤ- ਐਤਕੀ ਮੈਂ ਪਨੀਰੀ ਆਪ ਦਾ ਬੀਜ ਲਿਆ ਕੇ ਪਨੀਰੀ ਬੀਜੀ ਸੀ ਤੇ ਉਹਦੇ ਵਿੱਚੋਂ ਮੈਂ ਤਕਰੀਬਨ ਆਪ ਦੀ ਪਨੀਰੀ ਮੇਰੀ ਫ੍ਰੀ ਰਹਿ ਗਈ। ਜਿੰਨਾ ਕੁ ਮੇਰਾ ਖਰਚਾ ਸੀ ਉਨੀ ਕੁ ਮੇਰੀ ਸੇਲ ਹੋ ਗਈ ਸੀ ਪਨੀਰੀ। ਤੇ ਇਹ ਗਾਂਹਲੇ ਸਾਲ ਨੂੰ ਮੈਂ ਬੀਜ ਵੀ ਆਪ ਦਾ ਤਿਆਰ ਕ- ਕਰਨ ਦੀ ਸਕੀਮ ਬਣਾ ਰਿਹਾ।
ਸੋ ਤੁਸੀਂ ਦੇਖਿਆ ਕਿ ਦਲਵਾਰਾ ਸਿੰਘ ਜੀ ਪਿੰਡ ਲੀਹਾਂ ਤੋਂ ਜਿੱਥੇ ਵੱਖਰੀ ਖੇਤੀ ਕਰਕੇ ਰਵਾਇਤੀ ਖੇਤੀ ਤੋਂ ਹਟ ਕੇ ਖੇਤੀ ਕਰ ਰਹੇ ਨੇ ਤੇ ਚੰਗਾ ਮੁਨਾਫਾ ਕਰ ਰਹੇ ਨੇ, ਉੱਥੇ ਹੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪਾਣੀ ਦੀ ਵੀ ਵੱਡੇ ਪੱਧਰ ਤੇ ਬਚਤ ਕਰ ਰਹੇ ਨੇ। ਸੋ ਆਓ ਅਜਿਹੇ ਕਿਸਾਨਾਂ ਤੋਂ ਪ੍ਰੇਰਣਾ ਲੈ ਕੇ ਰਵਾਇਤੀ ਖੇਤੀ ਤੋਂ ਹਟ ਕੇ ਬਦਲਵੀਆਂ ਫਸਲਾਂ ਵੱਲ ਤੁਰੀਏ ਤੇ ਪਾਣੀ ਬਚਾਈਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪਾਣੀ ਨੂੰ ਨਾ ਤਰਸਣ। ਦਲਵਾਰਾ ਸਿੰਘ ਜੀ, ਤੁਸੀਂ ਗੱਲ ਕੀਤੀ ਆ ਵੀ ਤੁਸੀਂ ਪਿਆਜ਼ ਦੇ ਨਾਲ ਨਾਲ ਜਿਹੜੀ ਕਣਕ ਵੀ ਇੱਕ ਵੱਖਰੀ ਵਿਧੀ ਨਾਲ ਬੀਜ ਰਹੇ ਹੋ, ਉਹ ਕੀ ਆ, ਕਿਵੇਂ ਆ, ਕੀ ਉਹਦਾ ਫਰਕ ਕੀ ਹੈਗਾ?
ਜੀ। ਇਹ ਦੇਖੋ ਜੀ, ਆਹ ਕਣਕ ਜਿਹੜੀ ਬੀਜੀ ਹੋਈ ਆ ਜਿਹਦੇ 'ਚ ਆਪਾਂ ਖੜੇ ਆ, ਇਹ ਬਗੈਰ ਵਾਹੀ ਤੋਂ ਬੀਜੀ ਹੋਈ ਆ। ਖੜੇ ਮੁੱਢਾਂ ਦੇ ਵਿੱਚ ਝੋਨੇ ਦੇ ਛਿੱਟਾ ਦੇ ਕੇ ਤੇ ਮਲਚਰ ਫੇਰਤਾ ਤੇ ਪਾਣੀ ਲਾਤਾ।
ਹਾਂਜੀ।
ਖਾਦ ਵੀ ਇਹਨੂੰ ਵੀਹ ਦਿਨ, ਡੀਏਪੀ ਵੀਹ ਦਿਨ ਬਾਅਦ, ਕਿਉਂ ਐਤਕੀ ਖਾਦ ਦੀ ਕਿੱਲਤ ਸੀ, ਵੀਹ ਦਿਨ ਬਾਅਦ ਚ ਪਾਈ ਆ।
ਜੀ।
ਆਹ ਦੇਖੋ, ਤੁਸੀਂ ਦੇਖ ਰਹੇ ਹੋ, ਇਹ ਦੋ ਵਾਰੀ ਤਵੀਆਂ ਨਾਲ ਵਾਹ ਕੇ ਤੇ ਫਿਰ ਸੁਪਰ ਸੀਡਰ ਨਾਲ ਬੀਜੀ ਆ। ਇਹਦਾ ਦੇਖ ਲਓ, ਆਪਣੇ ਵਾਲੀ ਕਣਕ ਉਹਦੇ ਨਾਲ ਵੱਧ ਆ, ਵਧੀਆ ਵਾ। ਤੇ ਇਸ ਤੇ ਆਹ ਪਰਾਲੀ ਵੀ ਹਜੇ ਉਵੇਂ ਐਨ ਸਾਰੀ ਉਵੇਂ ਦੀ ਉਵੇਂ ਪਈ ਆ ਉੱਪਰ, ਤੇ ਹੁਣ ਗਲ ਚੁੱਕੀ ਆ। ਇਹਦੇ ਨਾਲ ਇੱਕ ਤਾਂ ਵੱਡੀ ਮਸ਼ੀਨਰੀ ਦੀ ਨਹੀਂ ਲੋੜ ਰਹਿੰਦੀ, ਛੋਟਾ ਪੈਂਤੀ ਹਾਰਸ ਪਾਵਰ ਵਾਲਾ ਟਰੈਕਟਰ ਆਪਣਾ ਕੰਮ ਕਰ ਸਕਦਾ ਤੇ ਕੋਈ ਮਹਿੰਗੀ ਮਸ਼ੀਨਰੀ ਦੀ ਨਹੀਂ ਲੋੜ। ਇਸੇ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ ਥੋੜੀ ਥੋੜੀ ਇਹ ਕਰਕੇ ਦੇਖੋ, ਕਿਉਂ ਮੈਂ ਪੰਜ ਸਾਲ ਤੋਂ ਇਹ ਤਰੀਕਾ ਅਪਣਾ ਰਿਹਾ।
ਤੇ ਕੋਈ ਝਾੜ ਦੇ ਵਿੱਚ ਫਰਕ ਪਿਆ?
ਬਿਲਕੁਲ ਨਹੀਂ ਫਰਕ। ਤੁਸੀਂ ਉੱਪਰ ਖੜੀ ਕਣਕ ਦੇਖ ਲਓ ਵੀ ਉਹਦੇ ਨਾਲ ਆਪਣੀ ਕਣਕ ਬਿਲਕੁਲ ਸਹੀ ਆ, ਕੋਈ ਕੋਈ ਝਾੜ ਦਾ ਕੋਈ ਫਰਕ ਨਹੀਂ ਇਹਦੇ ਵਿੱਚ ਪੈਂਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਆ ਵੀ ਪ- ਪਹਿਲਾਂ ਜਿਹੜੀ ਆਪਾਂ ਬਿਜਾਈ ਮਸ਼ੀਨਰੀ ਨਾਲ ਕਰਦੇ ਆ ਤੇ ਹੱਥੀਂ ਮਤਲਬ ਸਿੱਟੇ ਨਾਲ ਕਰਦੇ ਆ, ਇਹਦਾ ਕੋਈ ਝਾੜ ਦਾ ਕੋਈ ਫਰਕ ਨਹੀਂ?
ਹਾਂਜੀ। ਹਾਂਜੀ। ਨਾ, ਝਾੜ ਬ- ਉਦੋਂ ਵੱਧ ਰਹਿੰਦਾ, ਘਟਦਾ ਨਹੀਂ।
ਤੇ ਪਾਣੀ ਦਾ ਕੋਈ ਫਰਕ ਪੈਂਦਾ?
ਹਾਂ, ਪਾਣੀ ਇਹਦੇ 'ਚ ਘੱਟ ਲੱਗਦਾ। ਹਾਂਜੀ, ਉਹਦੇ ਨਾਲੋਂ ਪਾਣੀ ਇਹਦੇ 'ਚ ਘੱਟ ਲੱਗਦਾ।
ਇਹ ਚ ਪਾਣੀ ਕਿੰਨਾ ਕੁ ਵੱਧ ਲੱਗਦਾ ਜੀ?
ਇਹਦੇ 'ਚ ਦੋ ਪਾਣੀ ਇਹਨੂੰ ਵੱਧ ਲੱਗੇ ਆ ਜੀ।
ਲੁਧਿਆਣਾ ਤੋਂ ਕੈਮਰਾਮੈਨ ਲਾਲਚੰਦ ਸਿੰਗਲਾ ਜੀ ਦੇ ਨਾਲ ਜਸਵੀਰ ਸਿੰਘ ਗਹਿਲ, ਲੁਧਿਆਣਾ।